ਦਸਤਾਰ ਹੈ ਗੁਰਾਂ ਦੀ ਬਖਸ਼ਿਸ਼, ਦਸਤਾਰ ਹੈ ਸੂਰਮਿਆਂ ਦੀ ਸ਼ਾਨ। ਜਿੱਥੇ ਹੁੰਦੀ ਦਸਤਾਰ, ਉੱਥੇ ਹੁੰਦੀ ਮਰਿਆਦਾ, ਉੱਥੇ ਹੀ ਹੁੰਦਾ ਮਾਨ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਰਲਡ ਪੰਜਾਬੀ ਟੀਵੀ ਦਾ ਕੈਂਪੇਨ ਸ਼ਾਨ-ਏ-ਦਸਤਾਰ, ਸਿੱਖੀ ਤੇ ਮਾਨਵਤਾ ਦੀ ਅਟਲ ਪਹਿਚਾਨ।
ਦਸਤਾਰ ਹੈ ਗੁਰਾਂ ਦੀ ਬਖਸ਼ਿਸ਼, ਦਸਤਾਰ ਹੈ ਸੂਰਮਿਆਂ ਦੀ ਸ਼ਾਨ। ਜਿੱਥੇ ਹੁੰਦੀ ਦਸਤਾਰ, ਉੱਥੇ ਹੁੰਦੀ ਮਰਿਆਦਾ, ਉੱਥੇ ਹੀ ਹੁੰਦਾ ਮਾਣ। ਸ਼ਾਨ-ਏ-ਦਸਤਾਰ, ਸਿੱਖੀ ਅਤੇ ਮਾਨਵਤਾ ਦੀ ਅਟਲ ਪਹਿਚਾਣ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਜਦਾ ਕਰਦਿਆਂ ਹੋਇਆਂ, ਉਹਨਾਂ ਨੂੰ ਸਲਾਮ ਕਰਦਿਆਂ ਹੋਇਆਂ, ਵਰਲਡ ਪੰਜਾਬੀ ਟੀਵੀ ਦੇ ਵੱਲੋਂ ਇੱਕ ਕੈਂਪੇਨ ਸ਼ਾਨ-ਏ-ਦਸਤਾਰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸਾਡੀ ਕੋਸ਼ਿਸ਼ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਗੁਰਦੁਆਰਾ ਸੀਸਗੰਜ ਸਾਹਿਬ, ਉੱਥੋਂ ਸ਼ੁਰੂਆਤ ਕਰਨ ਦੀ ਹੈ, ਤਾਂ ਕਿ ਦਸਤਾਰ ਤੇ ਸੀਸ, ਜਿਸ ਦਾ ਮਹੱਤਵ ਗੁਰੂ ਤੇਗ ਬਹਾਦਰ ਜੀ ਨੇ ਸਾਨੂੰ ਸਮਝਾਇਆ, ਉਸ ਦੀ ਜਾਗ, ਉਹਨਾਂ ਦਾ ਸੁਨੇਹਾ ਪੂਰੀ ਦੁਨੀਆ ਦੇ ਵਿੱਚ, ਪੂਰੀ ਮਾਨਵਤਾ ਤੱਕ ਪਹੁੰਚਾਉਣ ਦਾ ਹੈ। ਅਸੀਂ ਆਪਣੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। ਦਸਤਾਰ ਦੀ ਕੀ ਵੈਲਿਊ ਹੈ, ਉਹ ਨੌਜਵਾਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੀ ਸਾਡਾ ਸਾਥ ਦੇਣਾ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹਰ ਦਿਨ ਅਸੀਂ ਦਸਤਾਰ ਮੁਕਾਬਲੇ ਤੇ ਦਸਤਾਰ ਦੀ ਸ਼ਾਨ ਕਿਵੇਂ ਬਹਾਲ ਰੱਖਣੀ ਹੈ, ਕਿਵੇਂ ਨੌਜਵਾਨਾਂ ਨੂੰ ਦਸਤਾਰ ਦੇ ਵੱਲ ਪ੍ਰੇਰਨਾ ਹੈ, ਅਸੀਂ ਉਸ ਦੀ ਕੋਸ਼ਿਸ਼ ਕਰਾਂਗੇ ਤੇ ਲਗਾਤਾਰ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਇਸ ਨੂੰ ਟੈਲੀਕਾਸਟ ਵੀ ਕਰਾਂਗੇ। ਅੱਜ ਕਿਉਂਕਿ ਅਸੀਂ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਹੈ, ਗੁਰਦੁਆਰਾ ਸੀਸਗੰਜ ਸਾਹਿਬ, SGPC ਦੇ ਸੀਨੀਅਰ ਮੈਂਬਰ ਅਮਰਜੀਤ ਸਿੰਘ ਚਾਵਲਾ ਸਾਹਿਬ ਕਿਉਂਕਿ ਇੱਥੇ ਪਹੁੰਚੇ ਹੋਏ ਨੇ, ਬਹੁਤ ਵੱਡੀ ਗਿਣਤੀ 'ਚ ਬੱਚੇ ਵੀ ਇੱਥੇ ਆਏ ਹੋਏ ਨੇ, ਜਿਨ੍ਹਾਂ ਨੂੰ ਅੱਜ ਦਸਤਾਰ ਜੋ ਇੱਥੇ ਮੁਕਾਬਲੇ ਤੇ ਦਸਤਾਰ ਆ, ਜਿਹਨੂੰ ਆਪਾਂ ਲੰਗਰ ਕਹਿੰਦੇ ਹਾਂ, ਤੇ ਉਹਨਾਂ ਨੂੰ ਉਹਨਾਂ ਨਾਲ ਜੋੜਨ ਦੀ ਅੱਜ ਕੋਸ਼ਿਸ਼ ਵੀ ਕਰਾਂਗੇ। ਚਾਵਲਾ ਸਾਹਿਬ ਨਾਲ ਗੱਲ ਕਰਵਾਉਂਦੇ ਹਾਂ ਤੇ ਸਮਝਦੇ ਹਾਂ ਕਿ ਆਖਿਰ ਦਸਤਾਰ, ਜਿਹੜਾ ਕਿ ਸਾਡਾ ਇੱਕ ਕਨਸੈਪਟ ਅਸੀਂ ਲੈ ਕੇ ਚੱਲੇ ਹਾਂ ਸ਼ਾਨ-ਏ-ਦਸਤਾਰ, ਉਸ ਨੂੰ ਕਿਵੇਂ ਸਿੱਖੀ ਦੇ ਵਿੱਚ ਅਸੀਂ ਸਭ ਜਾਣਦੇ ਹਾਂ, ਪਰ ਪੂਰੀ ਦੁਨੀਆ, ਪੂਰੀ ਮਾਨਵਤਾ, ਮਨੁੱਖਤਾ ਕਿਵੇਂ ਸਮਝੇ, ਉਹ ਵੱਡਾ ਇੱਕ ਪੈਗਾਮ ਹੈ ਜਿਹੜਾ ਗੁਰੂ ਸਾਹਿਬ ਦਾ, ਅਸੀਂ ਉਸ ਨੂੰ ਲੈ ਕੇ ਜਾਣਾ। ਸਰ ਨਮਸਕਾਰ, ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਤੁਹਾਡਾ। ਅਸੀਂ ਅੱਜ ਖਾਲਸੇ ਦੀ ਪਵਿੱਤਰ ਧਰਤੀ ਤੇ ਇਸ ਕੈਂਪੇਨ ਦਾ ਆਗਾਜ਼ ਕਰ ਰਹੇ ਹਾਂ ਤੇ ਸ਼ਾਨ-ਏ-ਦਸਤਾਰ ਇਸ ਦਾ ਨਾਮ ਹੈ। ਬੱਚੇ ਵੀ ਵੱਡੀ ਗਿਣਤੀ 'ਚ ਆਏ ਹੈ। ਕਿਸ ਤਰੀਕੇ ਦੇ ਨਾਲ ਪੂਰੀ ਮਾਨਵਤਾ ਨੂੰ ਅਸੀਂ ਇਹ ਸੁਨੇਹਾ ਦੇ ਸਕਦੇ ਹਾਂ, ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਸੀਗਾ ਤੇ ਦਸਤਾਰ ਦੀ ਜਿਹੜੀ ਸ਼ਾਨ ਹੈ, ਜਿਹੜਾ ਉਹਨਾਂ ਦਾ ਸੁਨੇਹਾ ਹਿਊਮਨ ਰਾਈਟਸ ਦਾ, ਮਨੁੱਖਤਾ ਦਾ, ਵੈਲਿਊਜ਼ ਦਾ, ਉਹ ਅਸੀਂ ਕਿਵੇਂ ਪਹੁੰਚਾਈਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿੱਥੇ ਪ੍ਰੋਗਰਾਮ ਚੱਲ ਰਹੇ ਆ, ਉੱਥੇ ਵਰਲਡ ਪੰਜਾਬੀ ਚੈਨਲ ਵੱਲੋਂ ਗੌਰਵ ਵਾਲੀਆ ਜੀ ਉਚੇਚੇ ਤੌਰ ਤੇ ਜੋ ਸਿੱਖ ਪੰਥ ਦੀ ਆਨ ਤੇ ਸ਼ਾਨ ਦਸਤਾਰ ਦਾ ਇਸ਼ੂ ਲੈ ਕੇ ਅੱਜ ਉਹ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਪਹੁੰਚੇ ਹੈ, ਕਿਉਂਕਿ ਉਹਨਾਂ ਦਾ ਇਹ ਮੰਨਣਾ ਕਿ ਹਿੰਦੁਸਤਾਨ ਦੀ ਜਿਹੜੀ ਦਸਤਾਰ ਹੈ ਉਹ ਔਰੰਗਜ਼ੇਬ ਲਾਹੁਣਾ ਚਾਹੁੰਦਾ ਸੀ। ਜਦੋਂ ਕਹਿੰਦਾ ਸੀ ਕਿ ਮੈਂ ਕਿਸੇ ਨੂੰ ਇੱਥੇ ਕਿਸੇ ਧਰਮ ਨੂੰ ਨਹੀਂ ਮੰਨਣ ਦੇਣਾ, ਕੋਈ ਮੁਸਲਮਾਨ ਹੀ ਸਾਰੇ ਹੋਣਗੇ, ਇੱਥੇ ਕੋਈ ਹਿੰਦੂ ਨਹੀਂ ਰਹਿਣ ਦੇਣਾ, ਕਿਸੇ ਨੂੰ ਤਿਲਕ ਨਹੀਂ ਲਾਉਣ ਦੇਣਾ, ਕਿਸੇ ਨੂੰ ਜਨੇਊ ਨਹੀਂ ਲਾਉਣ ਦੇਣਾ, ਤੇ ਸਾਰੇ ਅੱਲਾ ਅੱਲਾ ਕਰਨਗੇ, ਸਵੇਰੇ ਬਾਂਗ ਹੀ ਸੁਣਿਆ ਕਰੇਗੀ। ਇਹ ਉਸ ਸਮੇਂ ਸਿੱਖਾਂ ਦੀ ਨਹੀਂ ਗੱਲ, ਦਸਤਾਰ ਉਸ ਸਮੇਂ ਬਹੁਤ ਵੱਡੀ ਸ਼ਾਨ ਦਾ ਇੱਕ ਪ੍ਰਤੀਕ ਰਹੀ ਹੈ ਤੇ ਇਸ ਦਸਤਾਰ ਨੂੰ ਸਭ ਤੋਂ ਵੱਡੀ ਮਹੱਤਤਾ ਗੁਰੂ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ। ਵੈਸੇ ਉਸ ਤੋਂ ਪਹਿਲਾਂ ਗੁਰਬਾਣੀ ਦੇ ਅੰਦਰ ਵੀ ਸਾਬਤ ਸੂਰਤ ਦਸਤਾਰ ਸਿਰਾ, ਇਹ ਮਨੁੱਖ ਦੀ, ਸਿੱਖ ਦੀ ਪਹਿਚਾਣ ਦਿੱਤੀ ਆ ਕਿ ਇੱਕ ਸਾਬਤ ਸੂਰਤ ਹੋਣਾ ਚਾਹੀਦਾ ਤੇ ਸਿਰ ਤੇ ਦਸਤਾਰ ਹੋਣੀ ਚਾਹੀਦੀ ਆ। ਉਹਦੇ ਨਾਲ ਹੀ ਮਨੁੱਖ ਜਿਹੜਾ ਪੂਰਨ ਮਨੁੱਖ ਜਿਹੜਾ ਉਹ ਬਣਦਾ। ਦੂਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੀ ਸਾਡੀ ਰਹਿਤ ਮਰਜ਼ਾਦਾ ਬਣਾਈ, ਉਹਦੇ ਸਾਨੂੰ ਨੰਗੇ ਕੇਸ ਨਹੀਂ ਰੱਖਿਆ। ਉਚੇਚੇ ਤੌਰ ਤੇ ਇਹ ਹੁਕਮ ਹੈ ਕਿ ਸਿੱਖ ਦਾ ਸਿਰ ਨੰਗਾ ਨਹੀਂ ਹੋਣਾ ਚਾਹੀਦਾ। ਜਿਹੜੇ ਵੀਰ ਹੈ ਉਹ ਸਿਰਾਂ ਤੇ ਦਸਤਾਰ ਬੰਨਣਗੇ, ਭੈਣਾਂ ਸਿਰਾਂ ਤੇ ਦੁਪੱਟਾ ਜਾਂ ਚੁੰਨੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਉਹ ਲੈਣਗੀਆਂ। ਅਤੇ ਇਹ ਕਾਰਨ ਆ ਕਿ ਅੱਜ ਕਿਤੇ ਵੀ ਕੋਈ ਗੱਲ ਦਸਤਾਰ ਦੀ ਹੁੰਦੀ ਆ, ਉੱਥੇ ਸਾਨੂੰ ਦਸ਼ਮੇਸ਼ ਪਿਤਾ ਯਾਦ ਆਉਂਦੇ ਆ, ਉੱਥੇ ਸਾਨੂੰ ਸਾਡੇ ਸਾਹਿਬਜ਼ਾਦੇ ਯਾਦ ਆਉਂਦੇ ਆ, ਉੱਥੇ ਸਾਨੂੰ ਸਾਡੇ ਜਿਹੜੇ ਮਹਾਨ ਯੋਧੇ ਜਰਨੈਲ ਉਹ ਸਾਨੂੰ ਅੱਜ ਯਾਦ ਆਉਂਦੇ ਆ। ਉਹਨਾਂ ਜਿਨ੍ਹਾਂ ਜਰਨੈਲਾਂ ਨੇ ਇਸ ਦਸਤਾਰ ਨੂੰ ਉੱਚਾ ਚੱਕਣ ਵਾਸਤੇ ਬਹੁਤ ਭਾਰੀ ਸੰਘਰਸ਼ ਕੀਤੇ, ਬੜੀਆਂ ਵੱਡੀਆਂ ਜੰਗਾਂ ਲੜੀਆਂ ਤੇ ਹਮੇਸ਼ਾ ਜਿੱਤ ਪ੍ਰਾਪਤ ਕੀਤੀ ਤੇ ਸਿੱਖ ਦੀ ਦਸਤਾਰ ਥੱਲੇ ਨਹੀਂ ਡਿੱਗਣ ਦਿੱਤੀ। ਦੁਨੀਆ ਦੇ ਵਿੱਚ ਬੜੀਆਂ ਕੌਮਾਂ, ਬੜੀਆਂ ਜੰਗਜੂ ਕੌਮਾਂ ਹੋਰ ਵੀ ਬੜੀਆਂ ਨੇ ਜਿਨ੍ਹਾਂ ਨੇ ਸੰਘਰਸ਼ ਕੀਤੇ ਆ, ਸ਼ਹੀਦੀਆਂ ਦਿੱਤੀਆਂ, ਪਰ ਸਿੱਖ ਦਾ ਇੱਕ ਵਿਲੱਖਣ ਜਿਹੜਾ ਪਹਿਚਾਣ ਹੈ ਉਹ ਦਸਤਾਰ ਕਰਕੇ ਹੀ ਆ, ਕਿਉਂਕਿ ਸਿੱਖ ਦਸਤਾਰ ਦੇ ਨਾਲ ਹੀ ਸ਼ੋਭਦਾ। ਤੇ ਮੈਂ ਇਹ ਵੀ ਮਾਣ ਕਰਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਇੱਕ ਵਾਰ ਜਦੋਂ ਵੱਡੇ ਭਰਾ ਖੇਡ ਰਹੇ ਸਨ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਵੀ ਆ ਗਏ। ਉਹਨਾਂ ਨੇ ਕਿਹਾ ਕਿ ਤੂੰ ਸਾਡੇ ਨਾਲ ਨਹੀਂ ਖੇਡ ਸਕਦਾ।
ਤੂੰ ਛੋਟਾ। ਤਾਂ ਉਹਨਾਂ ਨੇ ਉਸ ਸਮੇਂ ਕਿਹਾ ਕਿ ਮੈਂ ਵੀ ਖੇਡਣਾ। ਉਹਨਾਂ ਕਿਹਾ ਕੋਈ ਨਹੀਂ, ਤੂੰ ਵੱਡਾ ਹੋਏਗਾ ਫਿਰ ਖੇਡੀ। ਉਹ ਅੰਦਰ ਗਿਆ, ਉੱਥੇ ਉਹਨਾਂ ਦੇ ਪਿਤਾ ਜੀ ਦੀ ਦਸਤਾਰ ਪਈ ਸੀ। ਉਹਨੇ ਦਵਾ ਦਵ ਵਲੇਟਣੀ ਸ਼ੁਰੂ ਕਰਤੀ। ਹੁਣ ਗੁਰੂ ਸਾਹਿਬ ਦੀ ਦਸਤਾਰ ਸੀ, ਬੜੀ ਵੱਡੀ ਦਸਤਾਰ ਸੀ। ਉਹਨੇ ਵਲੇਟੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਦਮਾਲਗੜ੍ਹ ਸਾਹਿਬ ਗੁਰਦੁਆਰਾ ਅਨੰਦਪੁਰ ਸਾਹਿਬ ਦੇ ਆ ਤਖਤ ਸਾਹਿਬ ਦੇ ਨਾਲ, ਉੱਥੋਂ ਦੀ ਘਟਨਾ। ਤੇ ਸਤਿਗੁਰੂ ਜੀ ਨੇ ਉਹਨੂੰ ਚੱਕ ਲਿਆ। ਚੱਕ ਕੇ ਕਹਿੰਦੇ, ਉਹ ਕਹਿੰਦੇ ਦੇਖੋ ਪਿਤਾ ਜੀ, ਮੈਂ ਵੱਡਾ ਲੱਗ ਰਿਹਾ। ਉਹਨਾਂ ਕਿਹਾ ਤੂੰ ਬਹੁਤ ਵੱਡਾ ਲੱਗ ਰਿਹਾ। ਉਹਨਾਂ ਕਿਹਾ ਮੈਨੂੰ ਖਿਡਾਉਂਦੇ ਨਹੀਂ, ਮੈਂ ਹੁਣ ਖੇਡਣਾ ਉਹਨਾਂ ਵੱਡਿਆਂ ਨਾਲ, ਮੈਂ ਵੀ ਖੇਡਣਾ। ਇਹ ਗੱਲਾਂ ਦੇ ਨਤੀਜੇ ਬੜੇ ਦੂਰ ਗਏ। ਉਹ ਵੱਡਿਆਂ ਦੇ ਨਾਲ ਹੀ ਸ਼ਹੀਦ ਹੋਇਆ। 5-4 ਦੇ ਫਰਕ ਦਿਨ ਦੇ ਫਰਕ ਨਾਲ ਹੀ, ਮਤਲਬ ਬਾਬਾ ਜ਼ੋਰਾਵਰ ਫਤਿਹ ਸਿੰਘ ਦਾ ਸ਼ਹੀਦੀ ਤੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਸ਼ਹੀਦੀ ਦੇ ਦਿਨਾਂ 'ਚ 5-4 ਦਿਨ ਦਾ ਫਰਕ ਹੈ, ਜ਼ਿਆਦਾ ਫਰਕ ਨਹੀਂ ਹੈ। ਉਸੇ ਸੰਨ 'ਚ ਉਹਨਾਂ ਉਸੇ ਸਾਲ 'ਚ 5-4 ਦਿਨਾਂ 'ਚ ਚਾਰੇ ਪੁੱਤ ਸ਼ਹੀਦ ਹੋ ਗਏ ਸੀ। ਤੇ ਉਹਨਾਂ ਨੇ ਕਿਹਾ ਹਾਂ, ਉਹ ਬਾਹਰ ਗਿਆ ਆਪਣੇ ਭਰਾਵਾਂ ਨੂੰ, ਕਹਿੰਦਾ ਵੇਖੋ ਮੇਰੇ ਵੱਲ, ਮੈਂ ਵੱਡਾ ਹੋ ਗਿਆ, ਮੈਂ ਵੀ ਤੁਹਾਡੇ ਨਾਲ ਖੇਡਾਂਗਾ।
ਹੂੰ
ਤੇ ਉਹ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼ ਹੋਏ ਤੇ ਉਹਨੂੰ ਉਸ ਵੇਲੇ ਜਿਹੜਾ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਨੂੰ ਕਹਿੰਦੇ ਆ, ਇਹ ਉਹ ਲਾਡਲੇ ਬੱਚੇ ਤੋਂ ਸਤਿਗੁਰੂ ਜੀ ਨੇ ਨਾਂ ਦਿੱਤਾ ਸੀ, ਇਹ ਲਾਡਲੀਆਂ ਫੌਜਾਂ ਸਿੱਖ ਪੰਥ ਦੀਆਂ।
ਹੂੰ
ਤੋਂ ਫਿਰ ਨਿਹੰਗਾਂ ਨੇ ਸਤਿਗੁਰੂ ਜੀ ਦੇ ਉਸ ਵਰ ਨੂੰ ਅਪਣਾ ਕੇ ਆਪਣਾ ਨਾਂ ਲਾਡਲੀਆਂ ਫੌਜਾਂ ਆਪਾਂ ਨਿਹੰਗ ਸਿੰਘਾਂ ਨੂੰ ਕਹਿੰਦੇ ਆ। ਉਹ ਦਮਾਲਾ ਝੁਲਾਇਆ ਉਹਨਾਂ ਨੇ। ਸਤਿਗੁਰੂ ਜੀ ਨੇ ਇੱਕ ਫਰਰਾ ਕੱਢ ਦਿੱਤਾ ਉਹਦੇ ਸਿਰ ਸੀਸ ਵਿੱਚੋਂ, ਇੱਕ ਫਰਰਾ ਜਿਹੜਾ ਉੱਤੇ ਛੱਡਿਆ ਹੁੰਦਾ ਨਿਹੰਗ ਸਿੰਘਾਂ ਨੇ, ਉਹ ਕੱਢ ਕੇ ਦਿੱਤਾ ਤੇ ਸਤਿਗੁਰੂ ਜੀ ਨੇ ਕਿਹਾ ਇਹ ਸਾਡੀਆਂ ਲਾਡਲੀਆਂ ਫੌਜਾਂ।
ਜੀ, ਬਹੁਤ
ਸੋ ਇਹ ਦਸਤਾਰ ਦੀ ਬੜੀ ਕਦਰ ਹੈ।
ਬਿਲਕੁਲ ਹੈ,
ਤੋ ਇਸੇ ਤਰ੍ਹਾਂ ਜਦੋਂ ਰਾਣਾ ਪ੍ਰਤਾਪ ਜੰਗ ਵਿੱਚੋਂ ਥੋੜ੍ਹਾ ਜਿਹਾ ਹਾਰ ਗਿਆ ਤੇ ਉਸ ਵੇਲੇ ਇੱਕ ਮਰਾਸੀ ਉਸ ਇਲਾਕੇ ਦਾ, ਉਹਨੇ ਉਹਨੂੰ ਜੰਗਲ ਦੇ ਵਿੱਚ ਮਿਲਿਆ। ਉਹਨੇ ਕਿਹਾ ਬਈ ਆ ਤੂੰ ਕਿਵੇਂ ਆਇਆ? ਕਹਿੰਦਾ ਜਜਮਾਨਾ ਮੈਂ ਤਾਂ ਤੈਨੂੰ ਪਤਾ ਹੀ ਕਾਹਦੇ ਲਈ ਆਇਆ। ਉਹਨੇ ਕਿਹਾ ਤੂੰ ਤੇ ਹਾਰ ਤੇ ਗਿਆ, ਪਰ ਤੂੰ ਮੈਨੂੰ ਕਦੀ ਮੋੜਿਆ ਨਹੀਂ ਆਪਣੇ ਦਾ ਘਰ ਤੋਂ। ਉਹਨੇ ਕਿਹਾ ਦੱਸ ਕੀ ਚਾਹੀਦਾ, ਜੋ ਮੇਰੇ ਕੋਲ ਹੈਗਾ ਮੰਗ ਲਾ। ਕਹਿੰਦਾ ਪੈਸਾ ਧੇਲਾ ਤੇ ਅਜੇ ਹੈ ਨਹੀਂ। ਕਹਿੰਦਾ ਫਿਰ ਆਪਣੀ ਦਸਤਾਰ ਹੀ ਦੇ ਦੇ। ਕਹਿੰਦਾ ਇਹ ਨਹੀਂ ਦੇ ਸਕਦਾ ਮੈਂ। ਉਹਨੇ ਕਿਹਾ ਕਿਉਂ ਨਹੀਂ ਦੇ ਸਕਦਾ? ਉਹਨੇ ਕਿਹਾ ਤੂੰ ਮਰਾਸੀ ਹੈ, ਤੈਨੂੰ ਝੁਕਣ ਦੀ ਆਦਤ ਹੈ, ਕੱਲ੍ਹ ਨੂੰ ਕਿਤੇ ਅਕਬਰ ਦੇ ਦਰਬਾਰ ਜਾਵੇਂ ਤੂੰ ਪੱਗ ਝੁਕਾ ਦੇ ਮੇਰੀ, ਮੈਂ ਤੈਨੂੰ ਨਹੀਂ ਦੇ ਸਕਦਾ।
ਬਿਲਕੁਲ ਠੀਕ ਗੱਲ ਹੈ।
ਉਹਨੇ ਕਿਹਾ ਵੀ ਇਹ ਤੇਰੇ ਨਾਲ ਵਾਅਦਾ ਕਰਦਾ ਕਿ ਇਹ ਦਸਤਾਰ ਅਕਬਰ ਦੇ ਦਰਬਾਰ 'ਚ ਨਹੀਂ ਝੁਕੇਗੀ। ਇੰਨਾ ਉਸ ਰਾਣਾ ਪ੍ਰਤਾਪ ਦੇ ਆਪਣੀ ਦਸਤਾਰ ਦੀ ਉਹ ਕਦਰ ਸਮਝਦਾ ਸੀ ਕਿ ਮੈਂ ਇਹ ਦਸਤਾਰ ਉੱਥੇ ਨਹੀਂ ਦੇ ਸਕਦਾ ਜਿਹੜੀ ਕੋਈ ਆਦਮੀ ਕਿਤੇ ਕਿਸੇ ਅਕਬਰ ਦੇ ਦਰਬਾਰ 'ਚ ਝੁਕਾ ਦੇ।
ਦਰਬਾਰ 'ਚ।
ਤੇ ਇੱਕ ਸ਼ਾਇਰ ਨੇ ਸ਼ੇਰ ਵੀ ਲਿਖਿਆ ਕਿ ਇਤਨਾ ਮਤ ਗਿਰੋ, ਇਤਨਾ ਮਤ ਝੁਕਾਓ ਕਿ ਦਸਤਾਰ ਗਿਰ ਪੜੇ।
ਹਾਂ, ਠੀਕ ਗੱਲ ਹੈ,
ਝੁਕਣੇ ਮੇਂ ਹਰਜ ਨਹੀਂ ਹੈ, ਲੇਕਿਨ ਇਤਨਾ ਮਤ ਝੁਕਾਓ ਕਿ ਦਸਤਾਰ ਗਿਰ ਪੜੇ।
ਬਿਲਕੁਲ ਠੀਕ ਗੱਲ ਹੈ,
ਦਸਤਾਰ ਨੂੰ ਸਾਂਭ ਕੇ ਰੱਖਣਾ ਇਹ ਸਿੱਖ ਦਾ ਬਹੁਤ ਇੱਕ ਪਹਿਲਾ ਫਰਜ਼ ਹੈ। ਦਸਤਾਰ ਨੂੰ ਉਤਾਰਨਾ, ਦਸਤਾਰ ਨੂੰ ਲਾਹੁਣਾ, ਇਸੇ ਵਾਸਤੇ ਸਾਨੂੰ ਇਹ ਦਸਤਾਰ ਜਿਹੜੀ ਹੈ ਸਾਡੀ ਰਹਿਤ ਮਰਜ਼ਾਦਾ ਦਾ ਇੱਕ ਹਿੱਸਾ।
ਬਿਲਕੁਲ ਸਰ।
ਸੋ ਇਹ ਅੱਜ ਬੱਚੇ ਸਾਡੇ ਖੜ੍ਹੇ ਆ।
ਅੱਜ ਇਸ ਤੋਂ ਇਹਨਾਂ ਤੋਂ ਸ਼ੁਰੂਆਤ ਕਰਵਾਉਣੀ ਹੈ ਤੇ ਮੈਂ ਤੁਹਾਡੇ ਹੱਥਾਂ ਤੋਂ ਇਸ ਦੀ ਸ਼ੁਰੂਆਤ ਕਰਵਾਉਣਾ ਚਾਹੂੰਗਾ ਕਿ ਤੁਸੀਂ ਜਿਹੜਾ ਇਸ ਦਾ ਕੈਂਪੇਨ ਦਾ ਸ਼ੁਰੂਆਤ ਕਰਵਾਓ। ਜਿਹੜੇ ਕੋਚ ਸਾਹਿਬ ਖੜ੍ਹੇ ਨੇ ਇਹਨਾਂ ਨੂੰ ਦਿਓ ਤਾਂ ਕਿ ਇਹ ਬੱਚਿਆਂ ਨੂੰ ਸਿਖਾਉਣ, ਤਾਂ ਕਿ ਇਹ ਸ਼ੁਭ ਕੰਮ ਜਿਹੜਾ ਹੈਗਾ ਆਪਾਂ ਗੁਰੂ ਸਾਹਿਬ ਦੇ ਸਥਾਨ ਤੋਂ ਜਿਹੜਾ ਸ਼ੁਰੂਆਤ ਕਰੀਏ। ਤੁਸੀਂ ਉਹਨਾਂ ਨੂੰ
ਲਓ ਜੀ ਕੋਚ ਸਾਹਿਬ, ਜਗਦੀਪ
ਹਾਂ,
ਹਰਦੀਪ ਸਿੰਘ ਕੋਚ, ਇਹ ਬੱਚੇ ਸਾਡੇ ਅਨੰਦਪੁਰ ਸਾਹਿਬ ਤੋਂ ਆ। ਇਹ ਕੋਚ ਨੇ ਦਸਤਾਰਾਂ ਦੇ। ਤੁਸੀਂ ਦੇਖ ਰਹੇ ਆ ਕਿ ਕਿੰਨੀ ਮਿਹਨਤ ਨਾਲ ਇਹਨਾਂ ਨੇ ਦਸਤਾਰ ਬਣਾਈ ਹੈ ਤੇ ਬੱਚਿਆਂ ਨੂੰ ਵੀ ਇਹ ਸਿਖਾਉਣ।
ਅਸੀਂ ਦਰਸ਼ਕਾਂ ਨੂੰ ਵੀ ਨਾਲ ਨਾਲ ਦਿਖਾਵਾਂਗੇ ਜੀ। ਦੇਖੋ, ਬਹੁਤ ਸ਼ਾਨਦਾਰ ਦਸਤਾਰ ਇਹਨਾਂ ਨੇ ਸਜਾਈ ਹੈ ਤੇ ਆਪਣੇ ਆਪ ਦੇ ਵਿੱਚ ਸਭ ਤੋਂ ਡਿਫਰੈਂਟ, ਕਿਉਂਕਿ ਅਸੀਂ ਖੁਦ ਪਹਿਲੀ ਵਾਰ ਦੇਖੀ ਹੈ। ਤੇ ਹੁਣ ਬੱਚਿਆਂ ਨੂੰ ਵੀ ਜਿਹੜਾ ਹੈ ਇਹ, ਕਿਉਂਕਿ ਦਸਤਾਰ ਮੁਕਾਬਲੇ ਵੀ ਕਰਵਾਉਂਦੇ, ਸਿਖਾਉਂਦੇ ਵੀ ਹੈ, ਤੇ ਅੱਜ ਜਿਹੜਾ ਹੈ ਇਹਨਾਂ ਨੂੰ ਸ਼ਾਨੇ ਦਸਤਾਰ, ਕਿਉਂਕਿ ਸਾਡਾ ਕੈਂਪੇਨ ਦਾ ਨਾਮ ਸੀਗਾ, ਤੇ ਇੱਥੇ ਆ ਕੇ ਸਾਨੂੰ ਪਤਾ ਚੱਲਦਾ ਕਿ ਇਹਨਾਂ ਨੇ ਸ਼ਾਨੇ ਦਸਤਾਰ ਜਿਹੜਾ ਖਿਤਾਬ ਹੈ ਉਹ ਵੀ ਜਿੱਤਿਆ ਹੋਇਆ ਹੈ ਤੇ ਵਰਲਡ ਟਰਬਨ ਕਿੰਗ ਦਾ ਖਿਤਾਬ ਵੀ ਇਹਨਾਂ ਦੇ ਕੋਲ ਹੈਗਾ, ਇਹਨਾਂ ਕੋਚ ਸਾਹਿਬ ਕੋਲ। ਤੇ ਬਹੁਤ ਤੁਹਾਨੂੰ ਵੀ ਧੰਨਵਾਦ, ਤੇ ਤੁਸੀਂ ਬੱਚਿਆਂ ਨੂੰ ਜ਼ਰੂਰ ਇਸ ਚੀਜ਼ ਦੇ ਬਾਰੇ ਜਾਣੂ ਜ਼ਰੂਰ ਕਰਵਾਓ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਬੱਚੇ ਜਿਹੜੇ ਆ ਦਸਤਾਰ ਦੇ ਨਾਲ ਵੱਧ ਤੋਂ ਵੱਧ ਜੁੜਨ। ਜਿਵੇਂ ਕਿ ਹੁਣ ਸ਼ਹਾਦਤ ਦੇ ਦਿਨ ਸ਼ੁਰੂ ਹੋ ਰਹੇ ਨੇ, ਸਾਡੇ ਆਉਣ ਵਾਲੇ ਜਿੰਨੇ ਵੀ ਸ਼ਹਾਦਤ ਦੇ ਦਿਨ ਹੁੰਦੇ ਨੇ, ਉਹਨਾਂ ਦੇ ਵਿੱਚ ਕੈਂਪ ਅਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦੇ ਨੇ, ਅਤੇ ਸਾਨੂੰ ਇਹੀ ਹੁੰਦਾ ਕਿ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਦਸਤਾਰ ਵੱਲ ਜੋੜ ਦਈਏ, ਕੋਈ ਨਾ ਕੋਈ ਲਾਲਚ ਦਈਏ, ਅਤੇ ਉਹਨਾਂ ਲਈ ਵੱਖ ਵੱਖ ਇਨਾਮ ਵੀ ਜਿਹੜੇ ਰੱਖੇ ਜਾਂਦੇ ਨੇ, ਅਤੇ ਬੱਚੇ ਸਾਡੇ ਕੋਲ ਬਹੁਤ ਹੀ ਜ਼ਿਆਦਾ ਪਹੁੰਚਦੇ ਨੇ।
ਜੀ। ਤੇ ਅੱਜ ਵੀ ਤੁਸੀਂ ਸਾਰੇ ਬੱਚਿਆਂ ਨੂੰ ਦਸਤਾਰ ਬੰਨ੍ਹਣੀ ਸਿਖਾਓਗੇ?
ਹਾਂਜੀ, ਉਹਨਾਂ ਨੂੰ ਇਕੱਲੀ ਇਕੱਲੀ ਚੀਜ਼ ਦੱਸਾਂਗੇ ਕਿ ਕਿਵੇਂ ਦਸਤਾਰ ਦਾ ਜਿਹੜਾ ਲੜ ਹੈਗਾ ਉਹ ਰੱਖਣਾ ਹੈ, ਕਿਵੇਂ ਸ਼ੁਰੂਆਤ ਕਰਨੀ ਹੈ, ਕਿਵੇਂ ਉਹਦਾ ਅੰਤ ਕਰਨਾ ਹੈ, ਮਤਲਬ ਕਿ ਕਿਵੇਂ ਉਹਨੂੰ ਲਾਸਟ ਲੜ ਜਿਹੜਾ ਹੈਗਾ ਪ੍ਰੋਪਰ ਲਗਾਉਣਾ ਹੈ ਅਤੇ ਪ੍ਰੋਪਰ ਤੁਸੀਂ ਸਜਾਉਣੀ ਹੈ ਦਸਤਾਰ।
ਅੱਛਾ, ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਕਿੰਨੇ ਤਰ੍ਹਾਂ ਦੀਆਂ ਦਸਤਾਰਾਂ ਹੁੰਦੀਆਂ, ਟਾਈਪਸ, ਤੇ ਤੁਸੀਂ ਕਿਹੜੀ ਵਾਲੀ ਬੰਨੀ ਹੋਈ ਹੈ, ਇੱਕ ਇਹ ਵੀ ਸਵਾਲ ਹੈਗਾ।
ਹਾਂਜੀ, ਮੈਂ ਜਿਹੜੀ ਦਸਤਾਰ ਸਜਾਈ ਹੋਈ ਹੈ ਜੀ, ਇਹਨੂੰ ਪੇਚਾਂ ਵਿੱਚੋਂ ਪੇਚਾਂ ਵਾਲੀ ਦਸਤਾਰ ਵੀ ਕਹਿੰਦੇ ਨੇ, ਅਤੇ ਪਹਿਲਾਂ ਇਹਦਾ ਨਾਮ ਜਿਹੜਾ ਹੈਗਾ ਮੁਕਤਸਰ ਸ਼ਾਹੀ ਦਸਤਾਰ ਇਹਨੂੰ ਜਿਹੜਾ ਕਿਹਾ ਜਾਂਦਾ ਜੀ।
ਹਾਂ, ਅੱਛਾ,
ਹਾਂਜੀ, ਅਤੇ ਬਾਕੀ ਬਹੁਤ ਹੋਰ ਤਰ੍ਹਾਂ ਦੀਆਂ ਵੀ ਦਸਤਾਰਾਂ ਹੈਗੀਆਂ ਨੇ, ਜਿਹਦੇ ਵਿੱਚ ਕਮ ਸੇ ਕਮ 45 ਤਰੀਕਿਆਂ ਦੀਆਂ ਦਸਤਾਰਾਂ ਜਿਹੜੀਆਂ ਹੈਗੀਆਂ ਉਹ ਸਜਾਈਆਂ ਜਾਂਦੀਆਂ ਜੀ। ਅਲੱਗ-ਅਲੱਗ ਤਰ੍ਹਾਂ ਦੇ ਦਸਤਾਰਾਂ ਜਿਹੜੀਆਂ ਆਪਾਂ ਸਜਾਉਂਦੇ ਹਾਂ ਜੀ। 45 ਤਰੀਕਿਆਂ ਦੀ ਦਸਤਾਰ ਜਿਹੜੀ ਆ ਇਹਦੇ ਵਿੱਚ ਅਵੇਲੇਬਲ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ।
ਸਰ, ਕੀ ਕਹਿਣਾ ਚਾਹੋਗੇ, ਸ਼ਾਨ-ਏ-ਦਸਤਾਰ ਜੋ ਹੈ ਇੱਕ ਕੈਂਪੇਨ ਅਸੀਂ ਸ਼ੁਰੂ ਕੀਤਾ ਹੈ ਵਰਲਡ ਪੰਜਾਬੀ ਟੀਵੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਾਨ-ਏ-ਦਸਤਾਰ ਜੋ ਵੀ ਹੈ, ਅਸੀਂ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਸਾਹਿਬ ਦੀ ਸੀਸ ਦਾ ਸੰਸਕਾਰ ਹੋਇਆ, ਉੱਥੋਂ ਅੱਜ ਇਹ ਦਸਤਾਰ ਦੇ ਜੋ ਵੀ ਮੁਕਾਬਲੇ ਕਰਾ ਰਹੇ ਨੇ ਜਾਂ ਦਸਤਾਰ ਸਜਾਈ ਜਾ ਰਹੀ ਹੈ। ਸਿੱਖ ਧਰਮ ਵਾਸਤੇ ਦਸਤਾਰ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਇਹਦੇ ਪਿੱਛੇ ਸਿੰਘ ਆਪਣੀ ਸ਼ਹੀਦੀ ਦੇ ਸਕਦਾ, ਦਸਤਾਰ ਨਹੀਂ ਉਤਾਰ ਸਕਦਾ। ਐਡੀ ਵੱਡੀ ਦਸਤਾਰ ਹੈ। ਅੱਜ ਜੇ ਦੁਨੀਆ ਦੇ ਵਿੱਚ ਇਹੀ ਜਗ੍ਹਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ ਭਾਈ ਜੈਤਾ ਜੀ ਤੋਂ ਜਦੋਂ ਸੀਸ ਲੈ ਕੇ ਆਏ ਹੈ, ਇਸੇ ਜਗ੍ਹਾ ਤੇ ਉਪਦੇਸ਼ ਦਿੱਤਾ ਕਿ ਮੈਂ ਇੱਕ ਐਸਾ ਪੰਥ ਸਾਜੂੰਗਾ ਜਿਹੜਾ ਦੁਨੀਆ ਤੇ ਵੱਖਰਾ ਨਿਆਰਾ ਹੋਵੇ, ਜਿਹੜਾ ਜ਼ੁਲਮ ਦਾ ਟਾਕਰਾ ਕਰ ਸਕਦਾ ਹੋਵੇ। ਇਸੇ ਜਗ੍ਹਾ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਹੈ ਕਿ ਮੈਂ ਇੱਕ ਐਸਾ ਖਾਲਸਾ ਬਣਾਊਂਗਾ, ਤੇ ਖਾਲਸਾ ਹੀ ਦਸਤਾਰ ਜੋ ਹੈ ਸਜਾਉਂਦਾ ਹੈ। ਸਿੱਖ ਦਾ ਹਰੇਕ ਧਰਮ ਫਰਜ਼ ਬਣ ਜਾਂਦਾ ਹੈ ਕਿ ਦਸਤਾਰ ਬੰਨ੍ਹਣੀ। ਅੱਜ ਜੋ ਵੀ ਪੰਜਾਬ ਹੈ ਜਾਂ ਜਿੱਥੇ ਵੀ ਹਿੰਦੁਸਤਾਨ ਦੇ ਵਿੱਚ ਜਾਂ ਵੱਖ-ਵੱਖ ਕੰਟਰੀਆਂ ਦੇ ਵਿੱਚ ਜਿਹਨੇ ਵੀ ਦਸਤਾਰ ਹੁੰਦੀ ਹੈ, ਉਹਦੀ ਇੱਕ ਵੱਖਰੀ ਵਿਲੱਖਣਤਾ ਹੈ, ਵੱਖਰੀ ਪਹਿਚਾਣ ਹੈ। ਸੋ ਦਸਤਾਰ ਸਿੰਘ ਵਾਸਤੇ ਬਹੁਤ ਜ਼ਰੂਰੀ ਹੈ। ਅੱਜ ਵੀ ਜੋ ਇਹ ਇੱਥੇ ਦਸਤਾਰ ਮੁਕਾਬਲੇ ਜਾਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਬਹੁਤ ਵੱਡਾ ਕੰਮ ਹੈ। ਗੁਰੂ ਸਾਹਿਬ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ੇ ਤੇ ਸਾਨੂੰ ਇਸੇ ਤਰ੍ਹਾਂ ਜੋ ਸਾਡੀ ਕੌਮ ਹੈ ਦਸਤਾਰ ਸਜਾਵੇ। ਅਗਲੇ ਆਉਣ ਵਾਲੇ ਬੱਚਿਆਂ ਨੂੰ ਵੀ ਦਸਤਾਰ ਸਜਾਉਣਾ ਜ਼ਰੂਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੇਟਾ, ਕੀ ਨਾਮ ਹੈ?
ਮੇਰਾ ਨਾਮ ਹੈ ਜੀ ਅਜੀਤ ਸਿੰਘ ਜੀ।
ਹਾਂਜੀ?
ਅਜੀਤ ਸਿੰਘ ਜੀ।
ਅਜੀਤ, ਸ਼ਾਨ-ਏ-ਦਸਤਾਰ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ? ਦਸਤਾਰ ਸਜਾਉਂਦੇ ਹੋ ਤੁਸੀਂ?
ਹਾਂਜੀ, ਸਜਾ ਲੈਂਦੇ ਜੀ, ਪਰ ਇੰਨੀ ਘੱਟ ਆਉਂਦੀ ਜੀ, ਜ਼ਿਆਦਾ ਨਹੀਂ।
ਅੱਛਾ, ਫਿਰ ਹੁਣ ਸਿੱਖਣੀ ਹੈ ਆਪਾਂ ਦਸਤਾਰ?
ਹਾਂਜੀ, ਸਿੱਖਣਾ ਹੈ ਜੀ, ਇੱਥੇ ਵਧੀਆ ਤਰ੍ਹਾਂ ਸਿੱਖ ਕੇ ਜਾਉਂਗੇ। ਹਾਂਜੀ।
ਬੇਟਾ, ਕੀ ਨਾਮ ਹੈ?
ਮੇਰਾ ਨਾਮ ਗੁਰਜੋਤ ਸਿੰਘ ਹੀ ਹੈ ਜੀ।
ਗੁਰਜੋਤ, ਫਿਰ ਅੱਜ ਤੁਸੀਂ ਸ਼ਾਨ-ਏ-ਦਸਤਾਰ ਚ ਆਏ ਹੋ, ਕੀ ਕਹਿਣਾ ਚਾਹੋਗੇ ਬੇਟਾ?
ਇਹ ਬਹੁਤ ਵਧੀਆ, ਇਹ ਸ਼ੀਸ਼ਗੰਜ ਸਾਹਿਬ ਗੁਰਦੁਆਰੇ 'ਚ ਹੁੰਦਾ ਹੈ ਜੀ। ਅਸੀਂ ਭਾਈ ਨਾਨਕ ਸਕੂਲ ਤੋਂ ਆਏ ਹਾਂ। ਸਾਨੂੰ ਡੀਪੀ ਸਰ ਲੈ ਕੇ ਆਏ। ਸਾਡੇ ਇਹ ਨਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਹਿੰਦੂਆਂ ਦੇ ਖਾਤਰ ਉੱਥੇ ਗਏ ਤੇ ਦਿੱਲੀ ਗਏ ਤੇ ਸੀਸ ਕਟਾਇਆ ਉਹਨਾਂ ਨੇ ਉੱਥੇ ਹਿੰਦੂਆਂ ਦੇ ਖਾਤਰ। ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਤਾ ਕਿ ਤੁਸੀਂ ਇਸ ਕਰਾਮਾਤ ਦਿਖਾਓ ਜਾਂ ਇਸਲਾਮ ਕਬੂਲ ਕਰ ਲਓ, ਪਰ ਉਹਨਾਂ ਨੇ ਕਿਹਾ ਕਿ ਅਸੀਂ ਮੌਤ ਲਈ ਮੌਤ ਕਬੂਲ ਕਰ ਲੈਂਦੇ ਹਾਂ, ਪਰ ਅਸੀਂ ਇਸਲਾਮ ਨਹੀਂ ਕਬੂਲ ਕਰਨਾ। ਇਸ ਕਰਕੇ ਸਾਨੂੰ ਦਸਤਾਰ ਦਾ ਸਤਿਕਾਰ ਕਰਨਾ ਚਾਹੀਦਾ। ਇਹ ਸਾਡੇ ਗੁਰੂਆਂ ਦੀ ਬਖਸ਼ਿਸ਼ ਹੈ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਨੀਸ਼ ਆਂਗਰਾ, ਭਾਈ ਨੰਦਾ ਸਕੂਲ ਤੋਂ ਅੱਜ ਸ਼ਾਨ ਦਸਤਾਰ 350 ਸਾਲਾ ਸ਼ਹੀਦੀ ਸਮਰਪਿਤ ਸਮਾਗਮ 'ਤੇ ਆਇਆ। ਅੱਜ ਅਸੀਂ ਇਹ ਸਿੱਖਣ ਆਇਆ, ਦਸਤਾਰ ਸਿੱਖਣ ਆਇਆ। ਦਸਤਾਰ ਸਾਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਹੈ, ਇਸ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ ਹੈ। ਪਰ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਕਈ ਲੋਕ ਵਾਲ ਕਟਾ ਲੈਂਦੇ ਹਨ, ਪਰ ਸਾਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਵੀ ਵਾਲ ਨਹੀਂ ਕਟਾਉਣੇ ਚਾਹੀਦੇ ਅਤੇ ਪੱਗ ਬੰਨ੍ਹਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਗੁੱਡ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਰਵਿੰਦਰ ਸਿੰਘ ਹੈ, ਮੈਂ ਭਾਈ ਨਾਨਕ ਪਬਲਿਕ ਸਕੂਲ 'ਤੇ ਆਇਆ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਅੱਜ ਸ਼ਾਨ ਦਸਤਾਰ ਪੱਗ ਦਾ ਪ੍ਰੋਗਰਾਮ ਹੈ ਜੀ ਇੱਥੇ, ਅਤੇ ਬੰਦੇ ਵੱਧ ਤੋਂ ਵੱਧ ਆਏ ਹਨ ਜੀ। ਅਤੇ ਸਾਨੂੰ ਵੀ ਸਾਰਿਆਂ ਨੂੰ ਇਹੀ ਮੋਟਿਵ ਹੈ ਜੀ ਵੀ ਸਾਰਿਆਂ ਨੂੰ ਪੱਗ ਬੰਨ੍ਹਣੀ ਚਾਹੀਦੀ ਅਤੇ ਪੱਗ ਸਜਾਉਣੀ ਚਾਹੀਦੀ ਜੀ।
ਠੀਕ ਹੈ ਬੇਟਾ, ਗੁੱਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵੰਸ਼ਦੀਪ ਸਿੰਘ ਹੈ, ਮੈਂ ਅਨੰਦਪੁਰ ਸਾਹਿਬ ਦਾ ਹੀ ਰਹਿਣ ਵਾਲਾ ਹਾਂ। ਅੱਜ ਅਸੀਂ ਅੱਜ ਹਾਂਜੀ, ਮੈਂ ਵੀ ਹੌਲੀ ਹੌਲੀ ਸਿੱਖੀ ਦੇਖ ਦੇਖ ਕੇ।
ਬੜੀ ਵਧੀਆ ਤੁਸੀਂ ਦਸਤਾਰ ਸਜਾਈ ਹੋਈ ਹੈ।
ਪਹਿਲਾਂ ਬੰਨ੍ਹਣੀ ਨਹੀਂ ਆਉਂਦੀ ਸੀ, ਪਰ ਮੈਂ ਹੌਲੀ ਹੌਲੀ ਆਪ ਕਿਸੇ ਵੱਲ ਦੇਖ ਦੇਖ ਕੇ, ਕਿਸੇ ਨੂੰ ਦੇਖ ਲੈਣਾ, ਬੰਨ੍ਹ ਲੈਣੀ, ਸਜਾਈ ਜਾਣੀ।
ਹਾਂ
ਅਤੇ ਕਈ ਵਾਰੀ ਮਤਲਬ ਹੁੰਦਾ ਸੀ ਵੀ ਹਾਂ, ਮੈਂ ਦਸਤਾਰ ਨਹੀਂ ਬੰਨ੍ਹ ਸਕਦਾ ਵੱਡੇ ਹੋ ਕੇ। ਮੈਨੂੰ ਇਹ ਖਿਆਲ ਆਉਂਦਾ ਸੀ ਜੇ ਮੈਨੂੰ ਵੱਡੇ ਹੋ ਕੇ ਦਸਤਾਰ ਨਾ ਬੰਨ੍ਹਣੀ ਆਈ, ਪਰ ਫਿਰ ਹੌਲੀ ਹੌਲੀ ਮਿਹਨਤ ਕੀਤੀ ਅਤੇ ਦਸਤਾਰ ਬੰਨ੍ਹ ਹੋ ਗਈ ਅਤੇ ਅੱਜ ਮਿਹਨਤ ਦਾ ਫਲ ਮਿਲ ਗਿਆ ਸਾਨੂੰ।
ਹਾਂ, ਵਧੀਆ ਲੱਗ ਰਿਹਾ ਤੁਸੀਂ ਹੈ।
ਹਾਂਜੀ।
ਤੇ ਬੇਟਾ ਤੁਸੀਂ, ਤੁਹਾਡੇ ਦੋਸਤ ਨੇ ਬੰਨੀ ਹੋਈ ਹੈ, ਤੁਸੀਂ ਵੀ ਬੰਨੋਗੇ?
ਹਾਂਜੀ, ਹੁਣ ਮੈਂ ਵੀ ਸਿੱਖਣਾ ਚਾਹੁੰਦਾ ਹਾਂ, ਕਿਉਂਕਿ ਜੇ ਮੈਂ ਦੇਖਦੇ ਜਿਹੜੇ ਪੱਗ ਬੰਨ੍ਹਦੇ ਆ ਉਹ ਦੇਖਣ ਨੂੰ ਵੀ ਸੋਹਣੇ ਲੱਗਦੇ, ਅਤੇ ਗੁਰੂ ਜੀ ਨੇ ਸਾਨੂੰ ਇਹੀ ਸਿਖਾਇਆ ਵਾ ਕਿ ਜੇ ਪੱਗ ਬੰਨ੍ਹਣੀ ਤਾਂ ਕੋਈ ਸਭ ਦਾ ਸਰਬੱਤ ਦਾ ਭਲਾ ਕਰਨਾ ਅਤੇ ਚੋਰੀ ਚਕਾਰੀ ਨਹੀਂ ਕਰਨੀ ਅਤੇ ਸਭ ਨੂੰ ਦੱਸਣਾ ਕਹਿੰਦੇ।
ਹਾਂ
ਇਹ ਤੁਹਾਡਾ ਜੇ ਚੈਨਲ ਵਰਲਡ ਪੰਜਾਬੀ ਹੈ, ਸਾਨੂੰ ਇਹੀ ਸਿੱਖਿਆ ਦਿੰਦਾ ਹੈ ਕਿ ਪੱਗ ਸਜਾਉਣੀ ਚਾਹੀਦੀ ਹੈ ਅਤੇ ਸਭ ਨੂੰ ਇਹੀ ਸਿੱਖਿਆ ਦੇਣੀ ਚਾਹੀਦੀ ਕਿ ਝੂਠ ਨਾ ਬੋਲੋ ਅਤੇ ਗੁਰੂ ਦਾ ਸ਼ੁਕਰਾਨਾ ਕਰੋ ਜੀ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਦਸਤਾਰ ਹੈ ਗੁਰਾਂ ਦੀ ਬਖਸ਼ਿਸ਼, ਦਸਤਾਰ ਹੈ ਸੂਰਮਿਆਂ ਦੀ ਸ਼ਾਨ। ਜਿੱਥੇ ਹੁੰਦੀ ਦਸਤਾਰ, ਉੱਥੇ ਹੁੰਦੀ ਮਰਿਆਦਾ, ਉੱਥੇ ਹੀ ਹੁੰਦਾ ਮਾਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਰਲਡ ਪੰਜਾਬੀ ਟੀਵੀ ਦਾ ਕੈਂਪੇਨ ਸ਼ਾਨ-ਏ-ਦਸਤਾਰ, ਸਿੱਖੀ ਤੇ ਮਾਨਵਤਾ ਦੀ ਅਟਲ ਪਹਿਚਾਨ।